ਗੁਰੂ ਪਿਆਰੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਾਡੀਆਂ ਬਹੁਤ ਸਾਰੀਆਂ ਦੁਆਵਾਂ ਆਪ ਦੀਆਂ ਅਸੀਸਾਂ ਸਭ ਦਾ ਵੱਡਿਆਂ ਛੋਟਿਆਂ ਦਾ ਅਸ਼ੀਰਵਾਦ ਮੇਰੇ ਨਾਲ ਆਪ ਜੀ ਦੀ ਜੋ ਬਹੁਤ ਵੱਡੀ ਮੈਨੂੰ ਦੇਣਾ ਆਪਨੇ ਕੀਰਤਨ ਸੁਣਿਆ ਔਰ ਉਸ ਤੁਹਾਡੀ ਸਰੋਤ ਦਾ صدਕਾ ਅੱਜ ਮੈਨੂੰ ਪਾਰ ਸਰਕਾਰ ਵੱਲੋਂ पद्मश्री ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਇਹ ਜੋ ਮੇਰੇ ਮੈਦ ਲੱਗਾ ਹੋਇਆ ਇਹ ਰਾਸ਼ਟਰਪਤੀ ਜੀ ਵੱਲੋਂ ਦਿੱਤਾ ਗਿਆ ਤੇ ਇੱਕ ਉਹਨਾਂ ਨੇ ਹੋਰ ਕੀ ਦਿੱਤਾ ਇਹ ਮੈਂ ਤੁਹਾਡੇ ਸਾਹਮਣੇ ਖੋਲਦਾ ਤੇ ਲਫਾਫਾ ਸੁਪਰ ਸਰਕਾਰ ਦਿੱਤੀ ਮੋਰ ਵੀ ਲੱਗੀ ਹੋਈ ਹੈ ਤੇ ਇੱਕ ਰੋਲ ਹੈ ਵਿੱਚ ਤੇ ਇਹ ਮੈਂ ਖੋਲ ਕੇ ਦੇਖਣਾ ਇਹਦੇ ਵਿੱਚ ਕੀ ਮੈਨੂੰ ਵੀ ਨਹੀਂ ਪਤਾ ਕੀ ਹੈ ਜੇ ਤੁਹਾਡੇ ਸਾਹਮਣੇ ਹੀ ਖੋਲਦਾ ਤਰੂ ਖੋਲਦਾ ਕਿ ਇਧਰੋਂ ਖੋਲਦਾ ਅੱਛਾ ਆ ਦੇਖੋ ਜੀ ਖੋਲ ਲਿਆ ਮੈਂ ਤੇ ਇਹ ਰਜੀ ਠੀਕ ਜੀ ਇਹਨੂੰ ਮੈਂ ਪਾਸੇ ਰੱਖ ਲਿਆ ਮੈਂ ਰਖਿਆ ਨੇ ਸਰਟੀਫਿਕੇਟ ਲੱਗਦਾ ਮੈਨੂੰ ਹਾਂ ਸਰਟੀਫਿਕੇਟ ਹੈ ਇਕ ਮੇਰਾ ਨਾਮ ਲਿਖਿਆ ਹੋਇਆ ਤੇ ਵਾਹ ਵਾਹ ਹੇ ਮੇਰਾ ਨਾਮ ਲਿਖਿਆ ਹੋਇਆ ਇਹ ਮੈਨੂੰ ਇਹ ਲੱਗਦਾ ਮੇਰਾ ਇਕੱਲੇ ਦਾ ਨਾਮ ਲਿਖਿਆ ਮੇਰੇ ਸਭ ਦੋਸਤਾਂ ਦਾ ਮੇਰੇ ਸਭ ਕੀਤਨੀ ਵੀਰਾਂ ਦਾ ਲਿਖਿਆ ਹੋਇਆ ਮੈਂ ਸਿਰਫ ਉਹਨਾਂ ਦਾ ਇੰਜ ਕਹੋ ਵੀ ਮੁਖੀ ਬਣ ਕੇ ਮੈਂ ਇਹ ਸਨਮਾਨ ਲੈ ਕੇ ਆਇਆ ਇਹ ਸਰਟੀਫਿਕੇਟ ਮਿਲਿਆ ਇਹ ਮੇਰੇ ਪਦਮਸ਼ਰੀ ਸਨਮਾਨ ਦਾ ਹਿੱਸੇਦਾਰ ਮੇਰਾ ਛੋਟਾ ਵੀਰ ਮੇਰੀ ਜਾਨ ਭਾਈ ਮਨੰਦਰ ਸਿੰਘ ਵੀ ਹੈ। ਔਰ ਮੇਰਾ ਬੇਟਾ ਜਸਪੀ ਸਿੰਘ ਗੁਰਮントਰਪਾਲ ਸਿੰਘ ਭਾਈ ਹਰਨਾਮ ਸਿੰਘ ਮੇਰੇ ਸਭ ਤੋਂ ਪਹਿਲਾ ਜੱਥੇ ਦੇ ਸਾਥੀ ਸੀ। ਇਹ ਉਹਨਾਂ ਦਾ ਵੀ ਸਨਮਾਨ ਹੈ। ਤੇ ਕਰੀਬਨ 20 ਸਾਲ ਮੇਰੇ ਨਾਲ ਲਗਾਤਾਰ ਜੇਪੀ ਸਿੰਘ ਜਤਿੰਦਰਪਾਲ ਸਿੰਘ ਨੇ ਤਬਲਾ ਵਜਾਇਆ। ਇਹ ਉਸ ਦਾ ਵੀ ਸਨਮਾਨ ਹੈ। ਤੋਂ ਮੇਰਾ ਟੀਮ ਵਰਕਰ ਸੀ ਜਿਸ ਟੀਮ ਵਰਕ ਕਰਕੇ ਇਹ ਸਾਰਾ ਮੈਨੂੰ ਮਾਨ ਸਨਮਾਨ ਮਿਲਿਆ ਤੇ ਸਭ ਤੋਂ ਵੱਡਾ ਤੁਹਾਡਾ ਸਭ ਦਾ ਸਹਿਯੋਗ ਸਾਰਿਆਂ ਨੇ ਜੋ ਮੈਨੂੰ ਕੀਰਤਨ ਸੁਣ ਕੇ ਸਨਮਾਨਿਆ ਉਹ ਤਾਂ ਉਸ ਉਸ ਵਰਗਾ ਦਾ ਸਨਮਾਨ ਹੋਰ ਕੋਈ ਹੈ ਹੀ ਨਹੀਂ ਪਰ ਤੁਹਾਡੇ ਕਰਕੇ ਤੁਹਾਡੀ ਸਰੋਤ ਕਰਕੇ ਮੈਨੂੰ ਇਹ ਸਨਮਾਨ ਮਿਲਿਆ ਸੋ ਇਹ ਪਦਮਸ਼ਰੀ ਤੇ ਪਦਮਸ਼ਰੀ ਦੇ ਨਾਲ ਇੱਕ ਸਰਟੀਫਿਕੇਟ ਜਿਹੜਾ ਰਾਸ਼ਟਰਪਤੀ ਵੱਲੋਂ ਮਿਲਦਾ ਉਹ ਮਿਲਿਆ ਜੀ ਸੋ ਫਿਰ ਮੈਂ ਇਹ ਮੈਂ ਹੁਣੇ-ਹੁਣੇ ਰਾਸ਼ਟਰਪਤੀ ਭਵਨ ਚੋਂ ਆਇਆ ਤੇ ਅਗਲੀਆਂ ਗੱਲਾਂ ਖਤੜਨਾ ਫਿਰ ਕਰਦਾ ਹਾਂ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇਕਰ ਕੋਈ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027 ਜੇਕਰ ਕੋਈ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ